ਸਾਡਾ ਸੇਕ ਇੱਥੋਂ ਹੀ ਬਹੁਤ ਆ ਰਿਹਾ। ਅਸੀਂ ਜੇ ਉਰੇ ਵੀ ਬਹਿ ਗਏ ਨਾ, ਸਰਕਾਰ ਨੂੰ ਇਹ ਪਤਾ ਲੱਗ ਜੂਗਾ ਵੀ ਕਿਵੇਂ ਬੈਠੇ ਨੇ। ਪਹਿਲਾਂ ਕਿਹੜਾ ਸਾਨੂੰ ਦਿੱਲੀ ਜਾਣ ਦਿਆ ਇਹਨਾਂ ਨੇ।
ਤੰਬੂ ਗੱਡਣੇ ਸ਼ੁਰੂ ਕਰ ਦਿੱਤੇ ਆ ਕਿਸਾਨਾਂ ਦੇ ਵੱਲੋਂ। ਕਹਿੰਦੇ ਕਿ ਜਿਵੇਂ ਸਿੰਘੂ ਬਾਰਡਰ ਤੇ ਟਿੱਕਰੀ ਤੇ ਬਾਰਡਰਾਂ ਦੇ ਉੱਪਰ ਮਾਹੌਲ ਸੀਗਾ ਪਿਛਲੀ ਵਾਰ ਗਾਜ਼ੀਪੁਰ ਬਾਰਡਰ ਤੇ ਵੀ, ਉਹੀ ਮਾਹੌਲ ਸ਼ੰਭੂ ਬਾਰਡਰ ਤੇ ਆ। ਹੁਣ ਕਹਿੰਦੇ ਦੇਖੋ ਜਿੰਨੇ ਦਿਨ ਰੁਕਣਾ ਪਿਆ ਇੱਥੇ ਰੁਕਾਂਗੇ।
ਇਹ ਲੋਕ ਸਾਡੇ ਨਾਲ ਲੜਦੇ ਨੇ ਵੀ ਤੁਸੀਂ ਰਸਤੇ ਰੋਕੀ ਬੈਠੇ ਹੋ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਵੀ ਰਸਤੇ ਅਸੀਂ ਰੋਕੀ ਬੈਠੇ ਹਾਂ ਕਿ ਸਰਕਾਰ ਰੋਕੀ ਬੈਠੀ ਹੈ? ਆ ਉਰੇ ਤਾਂ ਆ ਉਰੇ ਲੰਘ ਜਾਵੇ, ਸਾਡਾ ਰਾਹ ਛੱਡਿਆ ਵਾ।
ਕਾਬਲਿਆਂ 'ਚ ਨਟ ਕੱਸੇ ਜਾ ਰਹੇ ਆ, ਨਟ ਕੱਸ ਕੇ ਪੱਤੀਆਂ ਜਿਹੜੀਆਂ ਉਹ ਪੂਰੀਆਂ ਫਿੱਟ ਕਰਾਈਆਂ ਹੋਈਆਂ ਉਹ ਲਾਈਆਂ ਜਾ ਰਹੀਆਂ।
ਵੀਹ ਬੰਦੇ ਆਰਾਮ ਨਾਲ ਪੈ ਜਾਂਦੇ ਨੇ, ਉਹ ਬੈਂਚ ਪਏ ਨੇ, ਬੈਂਚ ਡਾਹ ਕੇ ਆਰਾਮ ਨਾਲ ਇਹਦੇ ਵਿੱਚ ਵੀਹ ਬੰਦੇ ਰਹਿ ਜਾਂਦੇ ਨੇ ਜੀ।
ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਤਿਆਰ ਕਰਨ ਨੂੰ?
ਇਹਨੂੰ ਬਈ ਇੱਕ ਘੰਟੇ ਦੇ ਵਿੱਚ ਖੋਲ੍ਹ ਲੈਂਦੇ, ਇੱਕ ਘੰਟੇ ਦੇ ਵਿੱਚ ਕੱਸ ਦਿੰਦੇ ਆ।
ਮੀਂਹ ਜਿੰਨਾ ਮਰਜ਼ੀ ਜਾਵੇ, ਪਾਣੀ ਜਿੰਨਾ ਮਰਜ਼ੀ ਨਿਕਲੇ, ਕੋਈ ਇਹ 'ਚ ਵੜਦਾ ਨਹੀਂ ਦਾ। ਸਾਡੇ ਆਹ ਸਾਰਾ ਸਮਾਨ ਬਣਾਇਆ ਵਾ ਪੱਕਾ।
ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ। ਕਿਸਾਨ ਕਹਿੰਦੇ ਕਿ ਅਸੀਂ ਦਿੱਲੀ ਜਾਣਾ, ਪਰ ਇਸ ਵਾਰ ਦਿੱਲੀ ਕਿਸਾਨਾਂ ਤੋਂ ਦੋ ਸੌ ਬਾਰਾਂ ਕਿਲੋਮੀਟਰ ਦੂਰ ਹੈ। ਪਿੱਛੇ ਲੱਗਿਆ ਸਾਈਨ ਬੋਰਡ ਵੀ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਪਰ ਸ਼ੰਭੂ ਬਾਰਡਰ ਤੇ ਅਸੀਂ ਇਸ ਵੇਲੇ ਸ਼ੰਭੂ ਬਾਰਡਰ ਤੇ ਜਿੱਥੇ ਜ਼ਬਰਦਸਤ ਬੈਰੀਕੇਟਿੰਗ haryana police ਤੇ ਸਰਕਾਰ ਵੱਲੋਂ ਕੀਤੀ ਗਈ ਆ, ਉੱਥੇ ਤੰਬੂ ਗੱਡਣੇ ਸ਼ੁਰੂ ਕਰ ਦਿੱਤੇ ਆ ਕਿਸਾਨਾਂ ਦੇ ਵੱਲੋਂ। ਕਹਿੰਦੇ ਕਿ ਜਿਵੇਂ ਸਿੰਘੂ ਬਾਰਡਰ ਤੇ ਟਿੱਕਰੀ ਤੇ ਬਾਰਡਰਾਂ ਦੇ ਉੱਪਰ ਮਾਹੌਲ ਸੀਗਾ ਪਿਛਲੀ ਵਾਰ ਗਾਜ਼ੀਪੁਰ ਬਾਰਡਰ ਤੇ ਵੀ, ਉਹੀ ਮਾਹੌਲ ਸ਼ੰਭੂ ਬਾਰਡਰ ਤੇ ਆ। ਹੁਣ ਕਹਿੰਦੇ ਦੇਖੋ ਜਿੰਨੇ ਦਿਨ ਰੁਕਣਾ ਪਿਆ ਇੱਥੇ ਰੁਕਾਂਗੇ, ਉਸ ਤੋਂ ਬਾਅਦ ਫਿਰ ਅੱਗੇ ਚਾਲੇ ਪਾਵਾਂਗੇ। ਤਾਂ ਪੱਕੇ ਟੈਂਟ ਜਿਹੜੇ ਆ ਉਹ ਪਾਉਣੇ ਸ਼ੁਰੂ ਕਰ ਦਿੱਤੇ ਆ, ਕਿਉਂਕਿ ਮੀਂਹ ਕਣੀ ਦਾ ਮੌਸਮ ਆਉਂਦਾ ਜਾਂ ਰਾਤਾਂ ਕੱਟਣੀਆਂ ਕਿਸਾਨਾਂ ਨੇ ਇੱਥੇ, ਤਾਂ ਉਹਦੇ ਵਿੱਚ ਕੋਈ ਔਖਿਆਈ ਨਾ ਆਵੇ, ਕੋਈ ਵੀ ਆ ਕੇ ਇੱਥੇ ਰੁਕ ਸਕਦਾ, ਜਾਂ ਜਿਹੜੀਆਂ ਮੀਟਿੰਗਾਂ ਵੀ ਕਰਨੀਆਂ ਕਿਸਾਨਾਂ ਦੀਆਂ ਉਹ ਇਹਨਾਂ ਤੰਬੂਆਂ ਦੇ ਵਿੱਚ ਹੋ ਜਾਣ। ਤਾਂ ਤੰਬੂ ਪੱਕੇ ਤੌਰ ਤੇ ਜਚਾਉਣੇ ਸ਼ੁਰੂ ਕਰ ਦਿੱਤੇ ਆ। ਪੱਕੇ ਲੋਹੇ ਦੇ ਬਣੇ ਹੋਏ ਤੰਬੂ ਆ ਇਹ, ਦੇਖੋਗੇ ਤੁਸੀਂ ਲੋਹੇ ਦੀਆਂ ਜਿਹੜੀਆਂ ਲੱਗੀਆਂ ਗਰਿੱਲਾਂ ਉਹ ਬਕਾਇਦਾ ਤੌਰ ਤੇ ਉਹ ਤਿਆਰ ਕਰਵਾਈਆਂ ਹੋਈਆਂ, ਔਰ ਉੱਪਰ ਪੂਰਾ ਦਾ ਪੂਰਾ ਇਹ ਤੰਬੂ ਲੱਗ ਜਾਣਾ, ਪੂਰਾ ਫਿੱਟ ਹੋ ਜਾਣਾ ਤੰਬੂ। ਤਾਂ ਬਾਬੇ ਲੱਗੇ ਹੋਏ ਆ ਤੰਬੂ ਫਿੱਟ ਕਰਨ ਵਾਸਤੇ, ਤਾਂ ਕਿ ਇੱਥੇ ਕਿਸਾਨਾਂ ਦੇ ਰੁਕਣ ਦਾ ਪੂਰਾ ਇੰਤਜ਼ਾਮ ਜਿਹੜਾ ਸ਼ੰਭੂ ਬਾਰਡਰ ਤੇ ਹੋ ਸਕੇ। ਜਿੰਨੇ ਕੁ ਕਿਸਾਨ ਇਹਨਾਂ ਦੇ ਜਥੇ ਨਾਲ ਆਏ ਹੋਣਗੇ ਉਹ ਰੁਕ ਸਕਣਗੇ ਇੱਥੇ। ਗੱਲਬਾਤ ਕਰਦੇ ਆ। ਹੋਰ ਬਾਪੂ ਜੀ ਠੀਕ ਠਾਕ ਹੋ?
ਹਾਂਜੀ ਠੀਕ।
ਤਿਆਰੀ ਕਰ ਰਹੇ ਹੋ ਫਿਰ ਤੰਬੂ ਲਾ ਰਹੇ ਹੋ?
ਬਿਲਕੁਲ ਤਿਆਰੀ ਕਰ ਰਹੇ ਹਾਂ। ਸਾਨੂੰ ਉਰੇ ਤਿਆਰੀ ਕਰਨ government ਨੇ ਲਾਇਆ, ਅਸੀਂ ਨਹੀਂ ਆਪ ਕਰਦੇ, ਕਿਉਂ ਨਾ ਤਾਂ ਉਹ ਗਾਹਾਂ ਜਾਣਦੀ ਹੈ। ਸਾਡਾ ਸੇਕ ਇੱਥੋਂ ਹੀ ਬਹੁਤ ਆ ਰਿਹਾ। ਅਸੀਂ ਜੇ ਉਰੇ ਵੀ ਬਹਿ ਗਏ ਨਾ, ਸਰਕਾਰ ਨੂੰ ਇਹ ਪਤਾ ਲੱਗ ਜੂਗਾ ਵੀ ਕਿਵੇਂ ਬੈਠੇ ਨੇ। ਪਹਿਲਾਂ ਕਿਹੜਾ ਸਾਨੂੰ ਦਿੱਲੀ ਜਾਣ ਦਿਆ ਇਹਨਾਂ ਨੇ? ਪਹਿਲਾਂ ਵੀ ਪਿੱਛੇ ਰੋਕ ਰੱਖਿਆ ਤਾਂ ਹੁਣ ਵੀ ਪਿੱਛੇ ਆ। ਪਰ ਸਰਕਾਰ ਜਿਹੜੇ ਲੋਕ ਸਾਡੇ ਨਾਲ ਲੜਦੇ ਨੇ ਵੀ ਤੁਸੀਂ ਰਸਤੇ ਰੋਕੀ ਬੈਠੇ ਹੋ, ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਵੀ ਰਸਤੇ ਅਸੀਂ ਰੋਕੀ ਬੈਠੇ ਹਾਂ ਕਿ ਸਰਕਾਰ ਰੋਕੀ ਬੈਠੀ ਹੈ? ਆ ਉਰੇ ਤਾਂ ਆ ਉਰੇ ਲੰਘ ਜਾਵੇ, ਸਾਡਾ ਰਾਹ ਛੱਡਿਆ ਵਾ। ਗਾਹਾਂ ਸਰਕਾਰ ਨੇ ਬੈਰੀਕੇਡ ਲਾ ਰੱਖੇ ਨੇ, ਸਰਕਾਰ ਨੇ ਬੰਦ। ਹਾਂਜੀ ਹਾਂਜੀ, ਤੰਬੂ ਵੀ ਵਿਚਾਲੇ ਲਾ ਰਹੇ ਹਾਂ ਅਸੀਂ ਤਾਂ, ਫਿਰ ਵੀ ਰਾਹ ਛੱਡ ਰਹੇ ਹਾਂ। ਬਿਲਕੁਲ ਹੀ ਰਾਹ ਕਦੇ ਵੀ ਨਹੀਂ ਕਿਸਾਨਾਂ ਨੇ ਰੋਕਿਆ। ਸਾਡੀ ਮਜਬੂਰੀ ਹੁੰਦੀ ਹੈ, ਸਾਨੂੰ ਮਜਬੂਰ ਕਰਦੀ ਹੈ ਸਰਕਾਰ। ਜਦ ਜਿੱਦਣ ਦੇ ਅਸੀਂ ਉੱਠ ਕੇ ਆਏ ਹਾਂ, ਉਦਣ ਦਾ ਨਾ ਤਾਂ ਕੋਈ ਸਾਡਾ ਕਿਸਾਨਾਂ ਦਾ ਨੁਮਾਇੰਦਾ ਲਿਆ ਉਹਨਾਂ ਨੇ। ਮੀਟਿੰਗਾਂ ਹੁੰਦੀਆਂ ਰਹੀਆਂ, ਉਹਨਾਂ ਦੀਆਂ ਆਪਣੀਆਂ ਹੁੰਦੀਆਂ ਹੋਣੀਆਂ, ਸਾਡੇ ਬਾਰੇ ਤਾਂ ਕੋਈ ਨਹੀਂ ਉਹਨਾਂ ਨੇ ਸੋਚਿਆ। ਸਾਡਾ ਦੱਸੋ ਕਿਹੜਾ ਨੁਮਾਇੰਦਾ ਲਿਆ? ਪਹਿਲੇ ਨੁਮਾਇੰਦੇ ਹੀ ਲੈ ਕੇ ਕਰ ਦਿੰਦੇ, ਉਹਨਾਂ ਨੇ ਕੁਛ ਨਹੀਂ ਕਰਿਆ ਸਾਨੂੰ। ਉਸ ਕਰਕੇ ਹੁਣ ਵੀ ਇਹ ਚਾਰ ਮੀਟਿੰਗਾਂ ਜਿਹੜੀਆਂ ਕਰੀਆਂ ਨੇ, ਇਹ ਉਹੀ ਥੁੱਕ ਲੁੱਕ 'ਚ ਕਰੀਆਂ ਨੇ ਉਹਨਾਂ ਨੇ। ਜੇ ਸਹੀ ਮਾਇਨੇ ਚ ਆਉਂਦੇ ਆ, ਸਾਡਾ ਤਾਂ ਦੋ ਮਹੀਨੇ ਐਲਾਨ ਕਰੇ ਨੂੰ ਹੋ ਗਏ ਤੇ ਜੇ ਉਹਨਾਂ ਨੇ
ਹੂੰ ਕਹਿੰਦੇ ਦੋ ਮਹੀਨੇ ਹੋ ਗਏ ਸੀ ਐਲਾਨ ਕਰੇ ਨੂੰ, ਪਰ ਹੁਣ ਫਿਰ ਫਿਰ ਗੱਲ ਕਰਦੇ ਆ, ਪਰ ਆ ਤਿਆਰੀ ਵੀ ਦਿਖਾ ਦਿੰਦੇ ਆ, ਕਿਉਂਕਿ ਜਿਸ ਤਰੀਕੇ ਨਾਲ ਕਾਬਲਿਆਂ 'ਚ ਨਟ ਕੱਸੇ ਜਾ ਰਹੇ ਆ, ਨਟ ਕੱਸ ਕੇ ਪੱਤੀਆਂ ਜਿਹੜੀਆਂ ਉਹ ਪੂਰੀਆਂ ਫਿੱਟ ਕਰਾਈਆਂ ਹੋਈਆਂ ਉਹ ਲਾਈਆਂ ਜਾ ਰਹੀਆਂ, ਔਰ ਇਹਦੇ ਉੱਪਰ ਤੰਬੂ ਆ ਨਾਲ ਦੇ ਤੰਬੂ ਵਰਗਾ ਹੋ ਜਾਣਾ ਫਿਰ ਇਹਦੇ ਇਹ
ਨਹੀਂ ਜੀ ਨਹੀਂ, ਨਾਲ ਦੇ ਨਾਲ ਤਾਂ ਬਹੁਤ ਬੜਾ ਮਜ਼ਬੂਤ ਆ ਇਹ।
ਆ ਆ ਨਾਲ ਦੇ ਨਾਲੋਂ ਵੀ ਵੱਡਾ ਤੰਬੂ ਆ ਤੁਹਾਡੇ ਕੋਲੇ।
ਹਾਂ, ਉਹਦੇ ਨਾਲੋਂ ਵੀ ਵੱਡਾ ਆ। ਦੇਖੋ ਇੱਧਰ ਵਾਧਾ ਇੰਨਾ, ਇਹਦੀ ਚੜਾਈ ਵੀ ਦੇਖ ਲਓ, ਇਹਦੀ ਵੀ ਦੇਖ ਲਓ, ਉਹਦੇ ਨਾਲੋਂ ਵੀ ਬੜਾ।
ਤੰਬੂ ਆ ਜਸ਼ਨ, ਆ ਤੰਬੂ ਦਿਖਾਓ ਇੱਧਰ। ਅੱਛਾ, ਆ ਨਾਲ ਦਾ ਤੰਬੂ ਆ, ਇਹਦੇ ਨਾਲੋਂ ਵੀ ਵੱਡਾ ਤੰਬੂ ਇੱਥੇ ਬਾਪੂ ਹੁਣੇ ਲਾਈ ਜਾਂਦੇ ਆ।
ਹਾਂ, ਇਹ ਤਾਂ ਅਠਾਰਾਂ ਸੋਲਾਂ ਦਾ ਤੰਬੂ ਹੈ ਜੀ। ਹਾਂ,
ਅਠਾਰਾਂ ਫੁੱਟ ਲੰਬਾ, ਸੋਲਾਂ ਫੁੱਟ ਚੌੜਾ ਜੀ।
ਹਾਂਜੀ,
ਅਠਾਰਾਂ ਫੁੱਟ ਲੰਬਾ, ਸੋਲਾਂ ਫੁੱਟ ਚੌੜਾ ਤੰਬੂ ਆ ਇਹ।
ਅਠਾਰਾਂ ਫੁੱਟ ਲੰਬਾ, ਸੋਲਾਂ ਫੁੱਟ ਚੌੜਾ।
ਫੁੱਟ ਚੌੜਾ ਹੈ।
ਕਿੰਨੇ ਕੁ ਲੋਕ ਇਹਦੇ ਵਿੱਚ ਰਹਿ ਸਕਣਗੇ, ਬਹਿ ਸਕਣਗੇ?
ਵੀਹ ਬੰਦੇ ਆਰਾਮ ਨਾਲ ਪੈ ਜਾਂਦੇ ਨੇ। ਉਹ ਬੈਂਚ ਪਏ ਨੇ, ਬੈਂਚ ਡਾਹ ਕੇ ਆਰਾਮ ਨਾਲ ਇਹਦੇ ਵਿੱਚ ਵੀਹ ਬੰਦੇ ਰਹਿ ਜਾਂਦੇ ਨੇ ਜੀ।
ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਤਿਆਰ ਕਰਨ ਨੂੰ?
ਇਹਨੂੰ ਬਈ ਇੱਕ ਘੰਟੇ ਦੇ ਵਿੱਚ ਖੋਲ ਲੈਂਦੇ ਹਾਂ, ਇੱਕ ਘੰਟੇ ਦੇ ਵਿੱਚ ਕੱਸ ਦਿੰਦੇ ਆ।
ਕਿੰਨੀ ਲਾਗਤ ਹੈ ਬਾਪੂ ਇਹਦੇ ਤੇ, ਕਿੰਨਾ ਖਰਚਾ ਆਇਆ ਇਹਦੇ ਤੇ?
ਪਹਿਲਾਂ ਪਹਿਲਾਂ ਅੱਸੀ ਹਜ਼ਾਰ ਦਾ ਬਣਿਆ ਵਾ ਇਹ।
ਅੱਛਾ, ਅੱਸੀ ਕੁ ਹਜ਼ਾਰ ਰੁਪਏ ਦਾ ਬਣਿਆ ਇਹ, ਤਿਆਰ ਕਰਿਆ।
ਹਾਂ
ਮਤਲਬ ਘੰਟਾ ਕੁ ਲੱਗਦਾ ਇਹਨੂੰ ਫਿੱਟ ਕਰਨ ਤੇ ਹੈ।
ਹਾਂ, ਘੰਟਾ ਡੇਢ ਘੰਟਾ ਲਾ ਲਓ ਬਸ।
ਬਸ ਨਾਟੇ ਕਸਣ।
ਬਸ ਨਟੇ ਕੱਸਣੇ ਨੇ ਇਹਦੇ।
ਨਟ ਕੱਸੇ ਗਏ ਹੁਣ ਪੂਰੇ, ਉੱਪਰ ਚਾੜ ਦੇਣਾ ਹੁਣ ਬਈ ਤਾਂ ਕਿ ਨੇਰੀ ਨੇਰੀ ਦੇ ਵਿੱਚ, ਮੀਂਹ ਦੇ ਵਿੱਚ ਦਿੱਕਤ ਨਾ ਆਵੇ।
ਹਾਂ, ਨਟ ਕੱਸ ਰਹੇ ਆ ਬਸ। ਨਾ ਜੀ ਨਾ, ਇਹਦੇ ਦੇਖੋ ਸਾਨੇ ਮੇਖਾਂ ਕੱਢ ਦੇਣੀਆਂ ਨੇ ਪੱਕੀਆਂ, ਪੱਕੇ ਕਿੱਲ ਕੱਢ ਕੇ ਨਾ ਫਿਰ ਖੜਾਵਾਂਗੇ ਇਹਨੂੰ। ਕੋਈ ਹਨੇਰੀ ਨਹੀਂ ਛੇੜਦੀ, ਕੁਛ ਨਹੀਂ ਛੇੜਦਾ ਹੈਗਾ ਇਹ ਤਾਂ।
ਥੱਲੇ ਵਾਲੇ ਬੰਨੇ ਪੱਕੇ ਕਿੱਲ ਲਾ ਦਿਓਗੇ, ਉੱਪਰਲੇ ਬੰਨੇ ਪੂਰਾ ਵਾਟਰਪ੍ਰੂਫ ਆਏ ਹੈ।
ਹਾਂ ਜੀ ਹਾਂ, ਤਰਪਾਲਾਂ।
ਤਰਪਾਲਾਂ ਤਰਪਾਲਾਂ ਹੈਗੀਆਂ ਸਾਡੇ ਕੋਲ ਪਹਿਲਾਂ ਵੀ, ਅਸੀਂ ਪਾਈਆਂ ਤੇ ਉੱਤੇ delhi, ਤੇ ਆਰਾਮ ਨਾਲ ਇਹ 'ਚ ਪਏ ਰਹਿੰਦੇ ਤੇ ਕੋਈ ਫਿਕਰ ਨਹੀਂ ਤਾਂ ਸਾਨੂੰ। ਮੀਂਹ ਜਿੰਨਾ ਮਰਜ਼ੀ ਜਾਵੇ, ਪਾਣੀ ਜਿੰਨਾ ਮਰਜ਼ੀ ਨਿਕਲੇ, ਕੋਈ ਇਹ 'ਚ ਵੜਦਾ ਨਹੀਂ ਦਾ। ਸਾਡੇ ਆਹ ਸਾਰਾ ਸਮਾਨ ਬਣਾਇਆ ਵਾ ਪੱਕਾ।
ਇਸ ਵਾਰ ਤੁਸੀਂ ਪੰਜਾਬ 'ਚ ਹੀ ਬੈਠੇ ਹੋ, delhi ਬਹੁਤ ਦੂਰ ਆ, ਦੋ ਸੌ ਬਾਰਾਂ ਕਿਲੋਮੀਟਰ ਦੂਰ ਆ delhi. ਪਹਿਲਾਂ ਤਾਂ ਜਦੋਂ ਸਿੰਘੂ ਬਾਰਡਰ ਤੇ ਗਏ ਤਾਂ ਬਾਰਡਰ ਟੱਪ ਕੇ ਨਾਲ delhi ਨਰੇਲਾ ਦਾ ਇਲਾਕਾ ਸ਼ੁਰੂ ਹੋ ਜਾਂਦਾ ਸੀ। ਇਸ ਵਾਰ delhi ਦੋ ਸੌ ਬਾਰਾਂ ਕਿਲੋਮੀਟਰ ਦੂਰ ਆ।
ਉਹ ਪਹਿਲਾਂ ਸੰਘੂ ਬਾਰਡਰ ਤੇ ਬੈਠੇ, ਹੁਣ ਸ਼ੰਭੂ ਬਾਰਡਰ ਤੇ ਬੈਠ ਗਏ। ਖਬਰਾਂ ਮਹਾਰਾਜ ਕੁਛ ਇਹੀ ਕੁਛ ਕਰਾ ਰਿਹਾ। ਜੋ ਕੋਲ ਸਾਡੀਆਂ ਮੰਗਾਂ ਨਹੀਂ ਹੁੰਦੀਆਂ ਹੈਗੀਆਂ, ਉਹ ਕੋਲ ਅਸੀਂ ਇੱਥੇ ਹੀ ਬੈਠਾਂਗੇ ਬਸ।
ਠੀਕ ਹੈ, ਤਾਂ ਕਹਿੰਦੇ ਪਹਿਲਾਂ ਸਿੰਘੂ ਬਾਰਡਰ ਬੈਠੇ ਸੀ, ਹੁਣ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਆ। ਜਦੋਂ ਤੱਕ ਮੰਗਾਂ ਸਰਕਾਰ ਨਹੀਂ ਮੰਨਦੀ, ਉਦੋਂ ਤੱਕ ਅਸੀਂ ਆਪਣਾ ਇਹ ਅੰਦੋਲਨ ਜਾਰੀ ਰੱਖਾਂਗੇ। ਇਸੇ ਕਰਕੇ ਪੱਕੇ ਤੌਰ ਤੇ ਮੋਰਚੇ ਕਿਸਾਨਾਂ ਨੇ ਗੱਡਣੇ ਸ਼ੁਰੂ ਕਰ ਦਿੱਤੇ ਆ। ਕੈਮਰਾ ਪਰਸਨ ਜਸ਼ਨ ਦੇ ਨਾਲ Vikram Singh, pro Punjab T V, Shambhu border.